ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਦੇ darshan ਕਰਨ ਲਈ ਆਈਆਂ ਹੋਈਆਂ ਸੰਗਤਾਂ ਅੱਜ ਲੋਕਲ ਗੁਰਦੁਆਰਾ ਸਾਹਿਬਾਨ ਦੇ darshan ਕਰਨ ਲਈ ਜਾ ਰਹੀਆਂ ਨੇ। ਅੱਜ ਪਹਿਲਾ ਦਿਨ ਹੈ ਤੇ ਅੱਜ ਜਿਹੜੇ ਲੋਕਲ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਸਭ ਤੋਂ ਪਹਿਲਾਂ Gurudwara Mal tekri Sahib ਵਿਖੇ ਜਾ ਕੇ darshan ਕਰਾਂਗੇ। ਇਹ ਸਭ ਸੰਗਤਾਂ ਤਿਆਰ ਹੋ ਕੇ ਚੱਲ ਪਈਆਂ ਨੇ ਇੱਕ ਲੋਕਲ ਗੱਡੀ ਲੈ ਕੇ, ਤੇ ਆਓ ਤੁਹਾਨੂੰ Gurudwara Mal tekri Sahib ਦੇ darshan ਕਰਵਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurudwara Mal tekri Sahib ਹਜ਼ੂਰ ਸਾਹਿਬ ਵਿਖੇ ਪੰਜ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਸੰਖੇਪ ਵਿੱਚ ਵਰਣਨ ਇਹ ਹੈ ਕਿ ਇਹ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ। ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਪੰਦਰਾਂ ਸੌ ਬਾਰਾਂ ਈਸਵੀ ਵਿੱਚ ਇਸ ਸਥਾਨ ਤੇ ਆਏ ਸਨ ਅਤੇ ਬਾਅਦ ਵਿੱਚ ਦਸਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਅੱਠ ਈਸਵੀ ਵਿੱਚ ਇੱਥੇ ਆਏ ਤੇ ਆਪਣੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਇੱਥੇ ਦੱਬਿਆ ਹੋਇਆ ਖਜ਼ਾਨਾ ਪੁੱਟੋ, ਅਤੇ ਉਹਨਾਂ ਦੇ ਸਿੱਖਾਂ ਨੇ ਦੱਬਿਆ ਹੋਇਆ ਖਜ਼ਾਨਾ ਪੁੱਟਿਆ ਤੇ ਉਹ ਖਜ਼ਾਨੇ ਦੇ ਨਾਲ ਆਪਣੇ ਸਿੱਖਾਂ ਨੂੰ ਤਨਖਾਹ ਦਿੱਤੀ। ਅਤੇ ਇਹ ਜੋ ਗੁਰਦੁਆਰਾ ਸਾਹਿਬਾਨ ਹੈ, ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੋਨਾਂ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਹੈ ਜੀ। ਇਸ ਤਰ੍ਹਾਂ ਇਹ ਜੋ ਖਜ਼ਾਨਾ ਪੁੱਟਿਆ ਗਿਆ, ਇਸ ਨੂੰ ਮਾਲ ਕਿਹਾ ਗਿਆ ਅਤੇ ਇਸ ਗੁਰਦੁਆਰੇ ਸਾਹਿਬ ਦਾ ਨਾਮ ਵੀ ਇਸ ਖਜ਼ਾਨੇ ਕਰਕੇ ਹੀ Gurudwara Mal tekri Sahib ਰੱਖਿਆ ਗਿਆ। ਅਤੇ ਜੋ ਇਹ ਖਜ਼ਾਨਾ ਪੁੱਟਿਆ ਗਿਆ, ਇਸ ਨੂੰ ਇੱਥੋਂ ਗੱਡਿਆਂ ਉੱਤੇ ਲੱਦ ਕੇ ਗੁਰਦੁਆਰਾ ਸੰਗਤ ਸਰ ਸਾਹਿਬ ਵਿੱਚ ਜਾ ਕੇ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਦੇ ਵਿੱਚ ਵੰਡਿਆ ਅਤੇ ਇਸ ਖਜ਼ਾਨੇ ਦੇ ਨਾਲ ਆਪਣਾ ਗੁਰੂ ਕੇ ਲੰਗਰ ਅਤੇ ਹੋਰ ਕਾਰਜ ਕੀਤੇ।
ਪੁੱਤ, ਕੀ ਨਾਮ ਆ?
ਜਪਲੀਨ ਕੌਰ।
ਹੈਂ?
ਜਪਲੀਨ ਕੌਰ।
ਕਲਾਸ ਕਿਹੜੀ ਤੇਰੀ?
ਫੋਰਥ ਏ।
Very good. ਆ ਬੰਦਾ ਕਿਹੜਾ ਵਾ? ਹੈਂ?
ਮੇਰਾ ਨਾਮ ਗੁਰਦਾਸ ਸਿੰਘ, ਕਲਾਸ ਮੇਰੀ ਸੱਤਵੀਂ ਸੀ।
ਠੀਕ ਹੈ, ਪਿੰਡ ਕਿਹੜਾ ਵਾ?
ਢੀਂਡਸਾ।
ਜ਼ਿਲ੍ਹਾ?
ਗੁਰਦਾਸਪੁਰ।
Very good. ਤੇ ਆ ਇੱਧਰ ਵੀ।